ਜੀ ਕੀ ਫਤਿਹ। ਮੈਂ ਏਕਮਜੋਤ ਕੌਰ ਗਰਚਾ, ਪਿੰਡ ਟੋਡਰ ਮਾਜਰਾ, ਜ਼ਿਲ੍ਹਾ ਮੋਹਾਲੀ ਦੀ ਰਹਿਣ ਵਾਲੀ ਹਾਂ। ਅੱਜ ਮੈਂ ਤੁਹਾਡੇ ਸਾਰਿਆਂ ਨਾਲ ਆਪਣੇ ਕੁਝ ਵਿਚਾਰ ਸਾਂਝੇ ਕਰਨਾ ਚਾਹੁੰਦੀ ਹਾਂ। ਇਹ ਜੋ ਬੀਜੇਪੀ ਸਰਕਾਰ ਨੇ ਕਿਸਾਨੀ ਸੰਬੰਧੀ ਬਿੱਲ ਪਾਸ ਕੀਤੇ ਹਨ, ਕੁਝ ਲੋਕ ਇਹਨਾਂ ਬਿੱਲਾਂ ਨੂੰ ਕਿਸਾਨ ਵਿਰੋਧੀ ਦੱਸੀ ਜਾ ਰਹੇ ਹਨ, ਪਰ ਭਰਾਵੋ, ਇਹ ਬਿੱਲ ਕਿਸਾਨ ਵਿਰੋਧੀ ਨਹੀਂ ਹਨ। ਇਹ ਬਿੱਲ ਲੋਕ ਵਿਰੋਧੀ ਅਤੇ ਦੇਸ਼ ਵਿਰੋਧੀ ਹਨ, ਕਿਉਂਕਿ ਇਹਨਾਂ ਬਿੱਲਾਂ ਦਾ ਅਸਰ ਕੇਵਲ ਕਿਸਾਨ ਉੱਤੇ ਹੀ ਨਹੀਂ ਪਵੇਗਾ। ਇਹਨਾਂ ਬਿੱਲਾਂ ਨਾਲ ਕਿਸਾਨ ਨਾਲ ਜੁੜਿਆ ਹੋਇਆ ਹਰ ਵਰਗ ਤਬਾਹ ਹੋ ਜਾਵੇਗਾ, ਭਾਵੇਂ ਉਹ ਟਰਾਂਸਪੋਰਟਰ ਹੋਵੇ, ਭਾਵੇਂ ਉਹ ਆੜ੍ਹਤੀ ਹੋਵੇ, ਭਾਵੇਂ ਉਹ ਦੁਕਾਨਦਾਰ ਹੋਵੇ। ਇਹਨਾਂ ਬਿੱਲਾਂ ਵਿੱਚ ਇੱਕ ਬਿੱਲ ਹੈ ਅਸੈਂਸ਼ੀਅਲ ਕਮੋਡਿਟੀਜ਼ ਐਕਟ। ਇਸ ਬਿੱਲ ਵਿੱਚ ਲਿਖਿਆ ਹੈ ਕਿ ਕੋਈ ਵੀ ਕੰਪਨੀ ਆਪਣੀ ਮਰਜ਼ੀ ਨਾਲ ਕਿਸੇ ਵੀ ਖਾਣ ਵਾਲੀ ਵਸਤੂ ਦਾ ਜਿੰਨਾ ਚਾਹੇ ਭੰਡਾਰ ਕਰ ਸਕਦੀ ਹੈ। ਮਾਰਕੀਟ ਦਾ ਇੱਕ ਨਿਯਮ ਹੈ, more supply less demand, less supply more demand। ਇਸ ਦਾ ਮਤਲਬ ਹੈ ਕਿ ਅਗਰ ਮਾਰਕੀਟ ਵਿੱਚ ਕਿਸੇ ਚੀਜ਼ ਦੀ ਡਿਮਾਂਡ ਵੱਧ ਜਾਵੇ ਤੇ ਉਹ ਚੀਜ਼ ਘੱਟ ਜਾਵੇ, ਤਾਂ ਆਟੋਮੈਟਿਕਲੀ ਉਸ ਚੀਜ਼ ਦੀ ਕੀਮਤ ਵੱਧ ਜਾਂਦੀ ਹੈ। ਤਾਂ ਅਗਰ ਕੋਈ ਕੰਪਨੀ ਕਿਸਾਨ ਕੋਲੋਂ ਦਸ ਰੁਪਏ ਕਿੱਲੋ ਨੂੰ ਪਿਆਜ਼ ਲੈ ਕੇ ਸਟੋਰ ਕਰ ਲਵੇ ਅਤੇ ਮਾਰਕੀਟ ਵਿੱਚ ਉਸ ਵਕਤ ਕੱਢੇ ਜਦੋਂ ਮਾਰਕੀਟ ਦੇ ਪਿਆਜ਼ ਖਤਮ ਹੋ ਜਾਣ, ਤਾਂ ਉਹ ਕੰਪਨੀ ਤੁਹਾਡੇ ਕੋਲੋਂ ਦਸ ਰੁਪਏ ਕਿੱਲੋ ਵਾਲਾ ਪਿਆਜ਼ ਸੌ ਰੁਪਏ ਕਿੱਲੋ ਨੂੰ ਵੇਚੇਗੀ। ਹੁਣ ਤੜਕਾ ਇਕੱਲੇ ਕਿਸਾਨ ਨੇ ਤਾਂ ਲਾਉਣਾ ਨਹੀਂ, ਪਿਆਜ਼ ਦੀ ਲੋੜ ਤਾਂ ਹਰ ਵਿਅਕਤੀ ਨੂੰ ਹੈ, ਭਾਵੇਂ ਉਹ ਵਕੀਲ ਹੋਵੇ, ਭਾਵੇਂ ਉਹ ਇੰਜੀਨੀਅਰ ਹੋਵੇ, ਭਾਵੇਂ ਉਹ ਡਾਕਟਰ ਹੋਵੇ। ਤਾਂ ਸਿੱਧਾ ਸਿੱਧਾ ਇਹ ਬਿੱਲ ਜਮ੍ਹਾਂਖੋਰੀ ਨੂੰ ਵਧਾਉਂਦੇ ਹਨ। ਹੁਣ ਮੈਂ ਗੱਲ ਕਰਨ ਜਾ ਰਹੀ ਹਾਂ ਪੋਲੀਟੀਕਲ ਪਾਰਟੀਜ਼ ਦੀ। ਕੁਝ ਦਿਨਾਂ ਪਹਿਲਾਂ ਕਾਂਗਰਸ ਨੇ ਵਿਧਾਨ ਸਭਾ ਵਿੱਚ ਕੁਝ ਬਿੱਲ ਪਾਸ ਕੀਤੇ। ਉਸ ਤੋਂ ਬਾਅਦ ਕਾਂਗਰਸ ਦੇ ਵਰਕਰਾਂ ਨੇ ਪਿੰਡਾਂ ਵਿੱਚ ਲੱਡੂ ਵੰਡ ਦਿੱਤੇ, ਪਰ ਅਸਲ ਵਿੱਚ ਇਹ ਸਿਰਫ ਇੱਕ ਲੋਲੀਪੌਪ ਹੈ, ਕਿਉਂਕਿ ਜਦੋਂ ਤੱਕ ਰਾਸ਼ਟਰਪਤੀ ਇਹਨਾਂ ਬਿੱਲਾਂ ਉੱਤੇ ਸਾਈਨ ਨਹੀਂ ਕਰਦਾ, ਉਦੋਂ ਤੱਕ ਇਹਨਾਂ ਬਿੱਲਾਂ ਦੀ ਕੋਈ ਵੈਲਿਊ ਨਹੀਂ। ਇਹ ਗੱਲ ਕਾਂਗਰਸ ਵੀ ਚੰਗੀ ਤਰ੍ਹਾਂ ਜਾਣਦੀ ਹੈ। ਸਾਡਾ ਪੰਜਾਬ ਕਦੇ ਪਿਸ਼ੌਰ ਤੋਂ ਪਲਵਲ ਤੱਕ ਹੁੰਦਾ ਸੀ, ਉਹ ਅੱਜ ਇਹਨਾਂ ਲੀਡਰਾਂ ਦੀ ਗੰਦੀ ਸਿਆਸਤ ਕਰਕੇ ਰਾਵੀ ਤੋਂ ਘੱਗਰ ਤੱਕ ਰਹਿ ਗਿਆ।
ਉੱਨੀ ਸੌ ਸੰਤਾਲੀ ਵਿੱਚ ਇਹਨਾਂ ਲੀਡਰਾਂ ਕਰਕੇ punjab ਦੇ ਦੋ ਟੁਕੜੇ ਹੋਏ। ਫਿਰ ਜਦੋਂ ਵੀਹ ਸਾਲ ਤੱਕ ਅਕਾਲੀ ਸਰਕਾਰ ਨਾ ਬਣੀ, ਫਿਰ ਦੁਬਾਰਾ ਪੰਜਾਬੀ ਸੂਬੇ ਦਾ morcha ਲਾ ਕੇ ਬਹਿ ਗਏ ਅਤੇ ਉੱਨੀ ਸੌ ਛਿਆਸੀ ਵਿੱਚ punjab ਦੇ ਤਿੰਨ ਟੁਕੜੇ ਹੋ ਗਏ, punjab, ਹਰਿਆਣਾ ਅਤੇ ਹਿਮਾਚਲ। ਫਿਰ ਜਾ ਕੇ ਉੱਨੀ ਸੌ ਸੜਸਠ ਵਿੱਚ ਪਹਿਲੀ ਅਕਾਲੀ ਸਰਕਾਰ ਬਣੀ ਅਤੇ ਜਸਟਿਸ ਗੁਰਨਾਮ ਸਿੰਘ ਪਹਿਲੇ ਮੁੱਖ ਮੰਤਰੀ ਬਣੇ। ਅਕਾਲੀ ਲੀਡਰ ਸੱਤਾ ਦੇ ਕਾਬਜ਼ ਹੋ ਗਏ ਅਤੇ ਪੰਜਾਬੀ ਜੇਲ੍ਹਾਂ ਕੱਟਦੇ ਰਹਿ ਗਏ। ਫਿਰ ਦੁਬਾਰਾ ਉੱਨੀ ਸੌ ਚੁਰਾਸੀ ਵਿੱਚ ਅਕਾਲੀ ਲੀਡਰਾਂ ਨੇ ਅਕਾਲ ਤਖਤ ਸਾਹਿਬ ਦਾ ਮਿਸਯੂਜ਼ ਕਰਵਾ ਕੇ ਮਰਜੀਵੜੇ ਬਣਾ ਕੇ ਕੌਮ ਮਰਵਾਤੀ, ਆਪ ਪੰਦਰਾਂ ਸਾਲ ਰਾਜ ਕਰਕੇ punjab ਨੂੰ ਵੀ ਅਤੇ ਕੌਮ ਨੂੰ ਵੀ ਖਤਮ ਕਰ ਗਏ। ਮੈਂ ਅੱਜ ਇੱਥੇ ਕਿਸੇ ਪੋਲੀਟੀਕਲ ਪਾਰਟੀ ਦੀ ਸਪੋਰਟ ਕਰਨ ਜਾਂ ਵਿਰੋਧ ਕਰਨ ਨਹੀਂ ਆਈ। ਮੈਂ ਇੱਥੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਨ ਆਈ ਹਾਂ ਕਿ ਤੁਸੀਂ ਸਾਰੇ ਇਸ ਸੰਗ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਸੰਘਰਸ਼ ਦਾ ਹਿੱਸਾ ਬਣੋ, ਕਿਉਂਕਿ ਅੱਜ ਕੱਲੀ ਕਿਸਾਨੀ ਹੀ ਖਤਰੇ ਵਿੱਚ ਨਹੀਂ, ਸਾਡੀ ਹੋਂਦ ਵੀ ਖਤਰੇ ਵਿੱਚ ਹੈ। ਇਸ ਗੱਲ ਦਾ ਅਹਿਸਾਸ ਤੁਹਾਨੂੰ ਉਦੋਂ ਹੋਵੇਗਾ ਜਦੋਂ ਆਰ ਐਸ ਐਸ ਵੱਲੋਂ ਤਿਆਰ ਕੀਤੀ ਗਈ ਸਿੱਖਿਆ ਨੀਤੀ ਲਾਗੂ ਹੋ ਜਾਵੇਗੀ। ਇਹ ਜੋ ਸਾਨੂੰ ਨਾਅਰੇ ਦਿੱਤੇ ਜਾ ਰਹੇ ਹਨ, ਇੱਕ ਦੇਸ਼ ਇੱਕ ਭਾਸ਼ਾ, ਇੱਕ ਦੇਸ਼ ਇੱਕ ਧਰਮ, ਇੱਕ ਦੇਸ਼ ਇੱਕ ਮੰਡੀ, ਇਹ ਨਾਅਰੇ ਸਾਡੀ ਹੋਂਦ ਤੱਕ ਨੂੰ ਖਤਮ ਕਰਕੇ ਰੱਖ ਦੇਣਗੇ। ਅੱਜ ਸਾਡੀ ਲੜਾਈ ਇੱਕ ਮੋਦੀ ਨਾਲ ਨਹੀਂ, ਇੱਕ ਸੋਚ ਨਾਲ ਹੈ ਜੋ ਜੋ ਕੇਸਰੀ ਨੂੰ ਭਗਵਾ ਕਰਨਾ ਚਾਹੁੰਦੀ ਹੈ ਅਤੇ ਕੜੇ ਨੂੰ ਚੂੜੀ ਬਣਾ ਦੇਣਾ ਚਾਹੁੰਦੀ ਹੈ। ਮੈਂ punjab ਦੀ ਲਗਭਗ ਆਬਾਦੀ ਤਿੰਨ ਕਰੋੜ ਹੈ, ਜਿਸ ਦਾ ਇੱਕ ਪਰਸੈਂਟ ਤਿੰਨ ਹਜ਼ਾਰ ਲੱਖ ਬਣਦਾ ਹੈ, ਪਰ ਅੱਜ ਸਿਰਫ ਤਿੰਨ ਹਜ਼ਾਰ ਲੋਕ ਸੰਘਰਸ਼ ਕਰ ਰਹੇ ਹਨ। ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦੀ ਹਾਂ, ਜਿਸ ਦਿਨ ਇੱਕ ਪਰਸੈਂਟ ਲੋਕ ਵੀ ਸੜਕਾਂ ਤੇ ਆ ਗਏ, ਮੋਦੀ ਤੁਹਾਡੇ ਪੈਰਾਂ ਵਿੱਚ ਬੈਠਾ ਹੋਵੇਗਾ। ਅੱਜ ਸਾਨੂੰ ਲੋੜ ਹੈ ਇਸ ਸੰਘਰਸ਼ ਨੂੰ ਤਿੱਖਾ ਕਰਨ ਦੀ। ਸਰਕਾਰਾਂ ਸਾਡੇ ਨਾਲ ਬਹੁਤ ਚਾਲਾਂ ਖੇਡਣਗੀਆਂ, ਸਾਡੇ ਇਸ ਅੰਦੋਲਨ ਨੂੰ ਤਾੜ ਪੀੜੋ ਕਰਨ ਦੀ ਬਹੁਤ ਕੋਸ਼ਿਸ਼ ਕਰਨਗੀਆਂ।
ਸਾਡੇ ਅੰਦੋਲਨ ਨੂੰ ਹਿੰਸਕ ਰੂਪ ਵੀ ਦਿੱਤਾ ਜਾਵੇਗਾ, ਸਾਡੇ ਉੱਤੇ ਝੂਠੇ ਪਰਚੇ ਵੀ ਕੀਤੇ ਜਾਣਗੇ, ਸਾਡੇ ਨਾਲ ਉਹ ਸਭ ਕੁਝ ਹੋਵੇਗਾ ਜੋ ਸ਼ਾਹੀਨ ਬਾਗ ਵਿੱਚ ਹੋਇਆ। ਪਰ ਸਾਨੂੰ ਲੋੜ ਹੈ ਬਾਬਾ ਬੰਦਾ ਸਿੰਘ ਵਾਂਗ ਕੋਈ ਠੋਸ ਰਣਨੀਤੀ ਬਣਾਉਣ ਦੀ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਹੀ ਸੀ ਜੋ ਸਾਨੂੰ ਮਜ਼ਦੂਰ ਤੋਂ ਜ਼ਿਮੀਂਦਾਰ ਬਣਾ ਗਿਆ। ਪਰ ਅੱਜ ਫੇਰ ਇਹ ਸਰਕਾਰਾਂ ਸਾਨੂੰ ਮਜ਼ਦੂਰ ਬਣਾਉਣਾ ਚਾਹੁੰਦੀਆਂ ਹਨ। ਜੇ ਮੈਂ ਕਿਸੇ ਦੀ ਸ਼ਾਨ ਦੇ ਬਾਰੇ ਖਿਲਾਫ ਬੋਲ ਗਈ ਹੋਵਾਂ ਤਾਂ ਮੈਨੂੰ ਮਾਫ ਕਰਿਓ। ਹੁਣ ਮੈਂ ਇੱਕ ਕਵਿਤਾ ਨਾਲ ਸਮਾਪਤੀ ਕਰਨਾ ਚਾਹੁੰਦੀ ਹਾਂ। सरफरोशी की तमन्ना अब हमारे दिल में है, देखना है जोर कितना बाजुए कातिल में है। वक्त आने दे बता देंगे तुझे ए आसमां, हम अभी से क्या बताएं क्या हमारे दिल में है। सरफरोशी की तमन्ना अब हमारे दिल में है। खींच कर लाई है सबको कत्ल होने की उम्मीद, आशिकों का आज जमघट कूचा ए कातिल में है। सरफरोशी की तमन्ना अब हमारे दिल में है। है लिए हथियार दुश्मन ताक में बैठा उधर, और हम तैयार है सीना लिए अपना इधर। खून से खेलेंगे होली गर वतन मुश्किल में है। सरफरोशी की तमन्ना अब हमारे दिल में है। हम तो घर से ही थे निकले बांध कर सर पर कफन, जहाँ हथेली पर लिए लो बढ़ चले हैं ये कदम। जिंदगी तो अपनी मेहमा मौत की महफिल में है। सरफरोशी की तमन्ना अब हमारे दिल में है। दिल में तूफानों की टोली और नसों में इनकलाब, होश दुश्मन के उड़ा देंगे रोको ना हमें आज। दूर रह पाए जो हमसे दम कहाँ मंजिल में है। सरफरोशी की तमन्ना अब हमारे दिल में है। देखना है जोर कितना बाजुए कातिल में है। सरफरोशी की तमन्ना अब हमारे दिल में है। ਧੰਨਵਾਦ।
ਸੋ ਨਿਹਾਲ, ਸਤਿ ਸ਼੍ਰੀ ਅਕਾਲ।